ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਹੁਣ ਫੋਰਸ ਅੱਗੇ ਵੱਲ ਨੂੰ ਵਧਣਾ ਜਿਹੜੀ ਸ਼ੁਰੂ ਹੋ ਚੁੱਕੀ ਹੈ। ਖੇਤਾਂ ਦੇ ਰਸਤੇ ਜਿੱਥੋਂ ਕਿਸਾਨਾਂ ਨੇ ਧੂੰਆਂ ਕੀਤਾ ਸੀ, ਉਸ ਰਸਤੇ ਜਿਹੜੀ ਹੁਣ ਫੋਰਸ ਹੈ ਅੱਗੇ ਵੱਲ ਨੂੰ ਵਧਣੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੂੰ ਪਿੱਛੇ ਵੱਲ ਨੂੰ ਕਰਿਆ ਜਾ ਰਿਹਾ, ਲੋਕ ਪਿੱਛੇ ਵੱਲ ਨੂੰ ਜਿਹੜਾ ਜਾ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖੋ, ਕਿਤੇ ਨਾ ਕਿਤੇ ਜਿਹੜੀ ਆਵਾਜ਼ ਇਹ ਵੀ ਆ ਰਹੀ ਹੈ ਕਿ ਕਿਸਾਨਾਂ ਦੇ ਉੱਪਰ ਜਿਹੜੀਆਂ ਗੋਲੀਆਂ ਨੇ, ਪੱਕੀਆਂ ਗੋਲੀਆਂ ਨੇ ਜਿਹੜੀਆਂ ਉਹ ਫਾਇਰ ਨੇ ਕੀਤੀਆਂ ਜਾ ਰਹੀਆਂ ਨੇ, ਪੱਕੀਆਂ ਗੋਲੀਆਂ ਜਿਹੜੀਆਂ ਉਹ ਚਲਾਈਆਂ ਜਾ ਰਹੀਆਂ ਨੇ। ਤੇ ਦੇਖਣਾ ਹੋਇਆ ਕਿ ਹੁਣ ਜਿਹੜਾ ਇਸ ਧੂੰਏ ਦਾ ਫਾਇਦਾ ਚੁੱਕ ਕੇ ਫੋਰਸ ਦੇ ਵੱਲੋਂ ਕੀ ਕੀ ਜਿਹੜੇ ਕਦਮ ਉਹ ਚੁੱਕੇ ਜਾ ਰਹੇ ਨੇ, ਕਿਉਂਕਿ ਕਾਫੀ ਜ਼ਿਆਦਾ ਧੂੰਆਂ ਜਿਹੜਾ ਜਿਸ ਦੇ ਵਿੱਚ ਫੋਰਸ ਹੁਣ ਅੱਗੇ ਵੱਲ ਨੂੰ ਵੱਧ ਚੁੱਕੀ ਹੈ ਤੇ ਦੋਵੇਂ ਪਾਸਿਆਂ ਤੋਂ ਜਿਹੜਾ ਕਿਸਾਨਾਂ ਨੂੰ ਘੇਰਾ ਪੈ ਗਿਆ ਹੈਗਾ। ਸੋ ਤਸਵੀਰਾਂ ਨੇ ਇਹ, ਤੁਸੀਂ ਦੇਖੋ ਕਿਸ ਤਰ੍ਹਾਂ ਕਿਸਾਨਾਂ ਨੂੰ ਪਿੱਛੇ ਖਦੇੜਿਆ ਜਾ ਰਿਹਾ। ਜੇਕਰ ਤੁਸੀਂ ਸਾਹਮਣੇ ਦਰਖਤਾਂ ਦੇ ਵਿੱਚ ਦੀ ਨਿਗਾਹ ਮਾਰੋਗੇ ਤਾਂ ਫੋਰਸ ਅੱਗੇ ਵੱਲ ਨੂੰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਰੋਜ਼ ਦੀ ਤਰ੍ਹਾਂ ਜਿਹੜਾ ਹੁਣ ਅੱਜ ਵੀ ਮਾਹੌਲ ਪੂਰਾ ਤਣਾਅਪੂਰਨ ਸਥਿਤੀ ਦੇ ਵਿੱਚ ਨਜ਼ਰ ਆਇਆ। ਕਿਸਾਨਾਂ ਨੇ ਫੋਰਸ ਦੇ ਵੱਲ ਨੂੰ ਧੂੰਆਂ ਕੀਤਾ, ਜਿਸ ਦਾ ਲੱਗਦਾ ਹੈ ਕਿ ਕੋਈ ਅਸਰ ਫੋਰਸ ਦੇ ਉੱਪਰ ਨਹੀਂ ਹੋਇਆ। ਫੋਰਸ ਅੱਗੇ ਵੱਲ ਨੂੰ ਜਿਹੜੀ ਵੱਡੀ ਸੰਖਿਆ ਦੇ ਵਿੱਚ ਵੱਧਦੀ ਹੋਈ ਨਜ਼ਰ ਆਈ ਹੈ। ਕਿਸਾਨਾਂ ਨੂੰ ਉਹਨਾਂ ਦੇ ਟਰੈਕਟਰਾਂ ਤੋਂ ਪਿੱਛੇ ਕਰ ਦਿੱਤਾ ਗਿਆ ਹੈ। ਕਿਸਾਨ ਆਪਣੇ ਟਰੈਕਟਰ ਛੱਡ ਕੇ ਪਿੱਛੇ ਵੱਲ ਨੂੰ ਜਾ ਰਹੇ ਨੇ। ਸੋ ਹਾਲੇ ਤੱਕ ਫਿਲਹਾਲ ਇਸ ਮੋਰਚੇ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਕਿਸੇ ਕਿਸਾਨ ਆਗੂ ਦੀ ਜਿਹੜੀ ਮੌਜੂਦਗੀ ਮੌਜੂਦ ਨਹੀਂ ਹੈ। ਦੇਖੋ ਕਿਸ ਤਰ੍ਹਾਂ ਫੋਰਸ ਦੇ ਵੱਲੋਂ ਰੋੜੇ ਤੱਕ ਮਾਰੇ ਜਾ ਰਹੇ ਨੇ ਤੇ ਇੱਧਰੋਂ ਜਵਾਬੀ ਕਾਰਵਾਈ ਦੇ ਵਿੱਚ ਕਿਸਾਨ ਵੀ ਜਿਹੜੇ ਫੋਰਸ ਨੂੰ ਜਵਾਬ ਦੇ ਰਹੇ ਨੇ। ਕਿਸਾਨਾਂ ਦੇ ਵੱਲੋਂ ਵੀ ਰੋੜੇ ਜਿਹੜੇ ਉਹ ਮਾਰੇ ਜਾ ਰਹੇ ਨੇ। ਫੋਰਸ ਪੂਰੀ ਆਪਾਂ ਕਹਿ ਦਈਏ ਤਾਂ ਗੁੰਡਾਗਰਦੀ ਦੇ ਉੱਪਰ ਉਤਰ ਆਈ ਹੈਗੀ। ਫੋਰਸ ਦੇਖੋ ਕਿਵੇਂ ਰੋੜੇ ਕਿਸਾਨਾਂ ਦੇ ਉੱਪਰ ਮਾਰ ਰਹੀ ਹੈ। ਸੋ ਇੱਕ ਜਿੱਥੇ ਨੈਸ਼ਨਲ ਮੀਡੀਆ ਦੇ ਵਿੱਚ ਇਹ ਗੱਲ ਵੱਡੇ ਪੱਧਰ ਦੇ ਉੱਪਰ ਕਈ ਵਾਰ ਚਲਾਈ ਜਾਂਦੀ ਹੈ ਕਿ ਪੱਥਰਬਾਜ਼ ਲੋਕ ਹੈ, ਪੱਥਰਬਾਜ਼ ਜੋ ਕਿਸਾਨ ਹੈ, ਪੱਥਰਬਾਜ਼ੀ ਕਰਤੇ ਹੈ। ਔਰ ਅੱਜ ਜੇ ਆਪਾਂ ਗੱਲ ਕਰੀਏ ਤਾਂ ਅੱਜ ਫੋਰਸ ਦੇ ਵੱਲੋਂ ਪੱਥਰਬਾਜ਼ੀ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਉੱਪਰ, ਤੇ ਇਹ ਲੋਕ ਹੁਣ ਜੇ ਇਹਨਾਂ ਨੂੰ ਕਿਹਾ ਜਾਵੇ ਤਾਂ ਇਹ ਸਰਕਾਰੀ ਤੌਰ ਦੇ ਉੱਪਰ ਸਰਕਾਰ ਦੇ ਜਿਹੜੇ ਗੁੰਡੇ ਨੇ ਉਹ ਨਜ਼ਰ ਆ ਰਹੇ ਨੇ। ਤੇ ਇੱਥੋਂ ਤੱਕ ਕਿ ਖਬਰ ਵਿੱਚੋਂ ਨਿਕਲ ਕੇ ਇਹ ਵੀ ਸਾਹਮਣੇ ਆਈ ਸੀ ਕਿ ਆਰ ਐਸ ਐਸ ਦੇ ਬੰਦਿਆਂ ਦੇ ਵੱਲੋਂ ਜਿਹੜੀ ਸਰਕਾਰ ਦੇ ਵੱਲੋਂ ਆਰ ਐਸ ਐਸ ਬੰਦਿਆਂ ਦੇ ਬੰਦਿਆਂ ਨੂੰ ਹੁਣ ਜਿਹੜਾ ਫੋਰਸ ਦੇ ਵਿੱਚ ਭਰਤੀ ਕਰ ਦਿੱਤਾ ਗਿਆ ਹੈਗਾ। ਫੋਰਸ ਦੇ ਵਿੱਚ ਆਰ ਐਸ ਐਸ ਦੇ ਬੰਦੇ ਕੱਲ੍ਹ ਰਾਤ ਤੋਂ ਆ ਕੇ ਬੈਠ ਚੁੱਕੇ ਨੇ, ਕਿਉਂਕਿ ਕਿਸਾਨਾਂ ਦਾ ਐਲਾਨ ਸੀਗਾ ਕਿ ਦਿੱਲੀ ਉਹ ਕਿਸੇ ਵੀ ਹਾਲਤ ਦੇ ਵਿੱਚ ਕੂਚ ਕਰਕੇ ਹਟਣਗੇ। ਹੁਣ ਨੁਕਸਾਨ ਜਿਹੜਾ ਵੱਧ ਕੀਤਾ ਜਾ ਰਿਹਾ। ਦੇਖੋ ਕਿੰਨੀ ਦੂਰ ਤੱਕ ਜਿਹੜੀ ਫੋਰਸ ਮੋਰਚੇ ਦੇ ਵਿੱਚ ਆ ਚੁੱਕੀ ਹੈ ਤੇ ਹੁਣ ਜਿਹੜੀ ਭੰਨ ਤੋੜ ਵੀ ਉਹ ਕਰਨੀ ਜਿਹੜੀ ਸ਼ੁਰੂ ਕਰਦੇ, ਗੱਡੀਆਂ ਭੰਨੀਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਟਰੈਕਟਰ ਜਿਹੜੇ ਉਹ ਭੰਨਣੇ ਸ਼ੁਰੂ ਕਰ ਦਿੱਤੇ ਨੇ। ਮੌਕੇ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਕਿੰਨਾ ਜ਼ਿਆਦਾ ਜਿਹੜਾ ਧੂੰਆਂ ਜਿਹੜਾ ਉਹ ਨਜ਼ਰ ਆ ਰਿਹਾ ਹੋਵੇਗਾ, ਕਿਉਂਕਿ ਲਗਾਤਾਰ ਅੱਥਰੂ ਗੈਸ ਦੇ ਗੋਲੇ ਉਹ ਦਾਗੇ ਜਾ ਰਹੇ ਨੇਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਜਿਹੜੇ ਦੇਸ਼ ਦੇ ਹਾਲਾਤ ਜਿਹੜੇ ਬਣਾਏ ਜਾ ਰਹੇ ਨੇ ਇੰਟਰਨੈਟ ਦੀਆਂ ਸੇਵਾ ਬੰਦ ਕਰਕੇ, ਸੋ ਹਰ ਇੱਕ ਤੱਕ ਜਿਹੜੇ ਹਾਲਾਤ ਇਹ ਪਹੁੰਚ ਸਕਣ।
ਉਹ ਭੰਨ ਤੇ ਟਰੈਕਟਰ।
ਸੋ ਹੋਰ ਵੀ ਜਿਹੜੇ ਹਾਲਾਤ ਨੇ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਹਾਂਗੇ। ਸੋ ਕਿਸਾਨ ਨੇ ਜਿਹੜੇ ਪਿੱਛੇ ਵੱਲ ਨੂੰ ਹਟਣੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ ਤੇ ਫੋਰਸ ਅੱਗੇ ਵੱਲ ਨੂੰ ਆਉਣੀ ਸ਼ੁਰੂ।
ਇਹ ਗੁੰਡਾਗਰਦੀ ਜਿਹੜੀ।